ਪਿਆਰੇ ਵਿਦਿਆਰਥੀਓ, ਸਾਡਾ ਅੱਜ ਦਾ ਟੌਪਿਕ ਹੈਗਾ ਆ INDIA NEIGHBOURING COUNTRIES, Bharat ਗੁਆਂਢੀ ਦੇਸ਼। ਸੋ ਇਹ ਭਾਰਤ ਦਾ ਨਕਸ਼ਾ ਆ। ਅਸੀਂ ਜਿਹੜੇ ਵੀ ਭਾਰਤ ਦੇ ਗੁਆਂਢੀ ਦੇਸ਼ ਆ, ਕੁੱਲ ਮਿਲਾ ਕੇ 9, ਉਹ ਅਸੀਂ ਭਰਾਂਗੇ। ਸੋ ਸਭ ਤੋਂ ਪਹਿਲਾਂ ਪਾਕਿਸਤਾਨ, ਜੋ ਕਿ ਭਾਰਤ ਦੇ ਪੱਛਮ ਉੱਤਰ ਵਿੱਚ ਸਥਿਤ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਸ਼੍ਰੀਲੰਕਾ ਦੀ। ਸ਼੍ਰੀਲੰਕਾ ਭਾਰਤ ਦੇ ਸਾਊਥ ਵਿੱਚ, ਭਾਰਤ ਦਾ ਇੱਕ ਗੁਆਂਢੀ ਦੇਸ਼। ਇਸ ਤੋਂ ਬਾਅਦ ਨੇਪਾਲ। ਕਈ ਵਾਰ ਬੱਚੇ ਨੇਪਾਲ ਨੂੰ ਭਾਰਤ ਦਾ ਹਿੱਸਾ ਹੀ ਸਮਝ ਲੈਂਦੇ ਆ ਔਰ ਨੇਪਾਲ ਵਿੱਚ ਹੀ ਫਸਲਾਂ ਦਿਖਾ ਦਿੰਦੇ ਆ ਜਾਂ ਖਣਿਜ ਪਦਾਰਥ ਸ਼ੋਅ ਕਰ ਦਿੰਦੇ ਆ। ਭੂਟਾਨ, ਭੂਟਾਨ ਵੀ ਭਾਰਤ ਦਾ ਗੁਆਂਢੀ ਦੇਸ਼ ਹੈ। ਇੱਕ ਹੋਰ ਦੇਸ਼ ਜਿਹਨੂੰ ਕਈ ਵਾਰ ਬੱਚੇ ਭਾਰਤ ਦਾ ਹਿੱਸਾ ਹੀ ਸਮਝ ਲੈਂਦੇ ਆ, ਬੰਗਲਾਦੇਸ਼, ਜੋ ਕਿ ਇੱਕ ਅਲੱਗ ਦੇਸ਼ ਆ, ਭਾਰਤ ਦਾ ਗੁਆਂਢੀ ਦੇਸ਼, ਜੋ ਕਿ ਭਾਰਤ ਦੇ ਵਿੱਚ ਹੀ ਇੱਕ ਤਰ੍ਹਾਂ ਨਾਲ ਵਸਿਆ ਹੋਇਆ ਆ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਅਫਗਾਨਿਸਤਾਨ, ਅਫਗਾਨਿਸਤਾਨ ਵੀ ਭਾਰਤ ਦਾ ਗੁਆਂਢੀ ਦੇਸ਼। ਭਾਰਤ ਦੇ ਗੁਆਂਢੀ ਦੇਸ਼ਾਂ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਆ ਕਿ ਨਕਸ਼ੇ ਵਿੱਚ ਅਸੀਂ ਕਿਹੜੇ ਕਿਹੜੇ ਗੁਆਂਢੀ ਦੇਸ਼ ਅਸੀਂ ਭਰਨੇ ਆ। ਇਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਚੀਨ, ਚੀਨ ਵੀ ਭਾਰਤ ਦਾ ਇੱਕ ਗੁਆਂਢੀ ਦੇਸ਼ ਹੈ। ਔਰ ਉਸ ਤੋਂ ਬਾਅਦ ਮਿਆਂਮਾਰ, ਜਿਹਨੂੰ ਅਸੀਂ ਬਰਮਾ ਵੀ ਕਹਿੰਦੇ ਹਾਂ, ਇਹ ਵੀ ਭਾਰਤ ਦਾ ਗੁਆਂਢੀ ਦੇਸ਼ ਹੈ। ਸੋ ਤਿੰਨ ਦੇਸ਼ ਜਿਹੜੇ ਆ, ਮਿਆਂਮਾਰ ਨੂੰ ਬਰਮਾ ਵੀ ਕਿਹਾ ਜਾਂਦਾ ਹੈ। ਤਿੰਨ ਦੇਸ਼ ਨੇਪਾਲ, ਭੂਟਾਨ, ਬੰਗਲਾਦੇਸ਼, ਇਹਨਾਂ ਨੂੰ ਕਈ ਵਾਰ ਅਸੀਂ ਬੱਚੇ ਜਿਹੜੇ ਆ ਮੋਸਟਲੀ ਭਾਰਤ ਦਾ ਹਿੱਸਾ ਹੀ ਸਮਝ ਲੈਂਦੇ ਆ ਅਤੇ ਗਲਤੀ ਨਾਲ ਵਿੱਚ ਫਸਲਾਂ ਵਗੈਰਾ ਦਿਖਾ ਦਿੰਦੇ ਆ। ਸ਼੍ਰੀਲੰਕਾ ਦੇ ਬਿਲਕੁਲ ਸਾਈਡ 'ਤੇ ਮਾਲਦੀਵ, ਬਿਲਕੁਲ ਸਾਊਥ ਵਿੱਚ ਇੱਕ ਹੋਰ ਛੋਟਾ ਜਿਹਾ ਦੇਸ਼ ਮਾਲਦੀਵ, ਜੋ ਕਿ ਭਾਰਤ ਦਾ ਨੌਵਾਂ ਗੁਆਂਢੀ ਦੇਸ਼ ਹੈ।
ਸੋ ਮਿਆਂਮਾਰ ਨੂੰ ਲਿਖਣਾ ਭੁੱਲ ਗਿਆ ਸੀ ਕਿ ਮਿਆਂਮਾਰ ਨੂੰ ਅਸੀਂ ਬਰਮਾ ਕਹਿੰਦੇ ਹਾਂ। ਸੋ ਨੇਪਾਲ, ਭੂਟਾਨ, ਮਿਆਂਮਾਰ, ਬੰਗਲਾਦੇਸ਼ ਔਰ ਸ਼੍ਰੀਲੰਕਾ, ਮਾਲਦੀਵਸ, ਪਾਕਿਸਤਾਨ, ਅਫਗਾਨਿਸਤਾਨ, ਇਹ ਸਾਰੇ ਜਿਹੜੇ ਆ ਭਾਰਤ ਦੇ ਗੁਆਂਢੀ ਦੇਸ਼ ਹਨ। ਸੋ ਮੈਂ ਮਿਆਂਮਾਰ ਬਰਮਾ ਲਿਖ ਦਿੱਤਾ ਆ। ਮੈਨੂੰ ਆਸ ਹੈ ਕਿ ਤੁਸੀਂ ਇਸ ਨਕਸ਼ੇ ਨੂੰ ਚੰਗੀ ਤਰ੍ਹਾਂ ਯਾਦ ਕਰ ਲਓਗੇ ਅਤੇ ਪੇਪਰ ਵਿੱਚ ਇਸੇ ਤਰ੍ਹਾਂ ਭਾਰਤ ਦੇ ਗੁਆਂਢੀ ਦੇਸ਼ ਭਰੋਗੇ। ਧੰਨਵਾਦ। Thank you.